ਬਟਾਲਾ ਤੋਂ ਕਾਂਗਰਸ ਦੇ ਸੀਨੀਅਰ ਨੇਤਾ ਅਤੇ ਸਾਬਕਾ ਚੇਅਰਮੈਨ ਕਸਤੂਰੀ ਲਾਲ ਸੇਠ ਦੀ ਅੰਤਿਮ ਅਰਦਾਸ ਮੌਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਧਾਰਮਿਕ ਅਤੇ ਸਮਾਜ ਸੇਵੀ ਸ਼ਖਸੀਅਤਾਂ ਨੇ ਹਾਜ਼ਰੀ ਭਰੀ। ਕਿਹਾ, ਉਹਨਾਂ ਦੀ ਘਾਟ ਕਦੇ ਪੂਰੀ ਨਹੀਂ ਹੋ ਸਕਦੀ। ਉਹ ਜਾਤ ਪਾਤ, ਪਾਰਟੀ ਤੋਂ ਉੱਪਰ ਉੱਠ ਕੇ ਨੇਕ ਇਨਸਾਨ ਸਨ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਖਾਸ ਰਿਪੋਰਟ, Public Hulchal News channel, Batala.
ब्रह्म ज्ञान पाने के बाद इंसान अपने जीवन में भगवान को देखता है। जानना यानी परमात्मा को जानने की प्रक्रिया ही ब्रह्म ज्ञान है। गुरु के द्वारा उपलब्ध होता है तो हमारे जीवन के अंदर ईश्वर का दर्शन होता है, ईश्वर की प्राप्ति। आइए, एक और भजन को, अंतिम भजन को आज की सभा के हम साथ में सहयोग भी देना है। हम साथी बहनों की जय। श्री कृष्ण बलदेव की जय। श्री गरुड़ पुराण की जय। जय श्री राम।
जय। चार जीवन लौट नाम प्रभु का जपे साथ यही चार दिनों का। जय जय राम राम राम, सीता राम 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 राम, सीता राम राम राम। नाम बंदे, चार दिनों का है जीवन।
ਅੱਜ ਸੇਠ ਕਸਤੂਰੀ ਲਾਲ ਜੀ, ਜੋ ਸਾਡੇ ਕਾਂਗਰਸ ਦੇ ਇੱਕ ਥੰਮ੍ਹ ਸੀ, ਕਈ ਵਾਰ ਥੰਮ੍ਹ ਹਿੱਲੇ, ਪਰ ਸਰ ਕਸਤੂਰੀ ਲਾਲ ਹੋਣਾਂ ਦਾ ਥੰਮ੍ਹ ਕਦੀ ਨਹੀਂ ਹਿੱਲਿਆ। ਕਈ ਕਾਂਗਰਸ ਚ ਆਏ, ਕਾਂਗਰਸ ਚੋਂ ਚਲੇ ਗਏ। ਸੇਠ ਕਸਤੂਰੀ ਲਾਲ ਜਿੱਥੇ ਖੜ੍ਹੇ ਸੀ ਕਾਂਗਰਸ ਲਈ, ਉੱਥੇ ਹੀ ਖੜ੍ਹੇ ਰਹੇ। ਚਾਹੇ ਧੁੱਪ ਆਈ ਕਾਂਗਰਸ ਲਈ ਜਾਂ ਛਾਂ ਆਈ, ਸੇਠ ਕਸਤੂਰੀ ਲਾਲ ਨੇ ਕਾਂਗਰਸ ਦਾ ਸਾਥ ਨਹੀਂ ਛੱਡਿਆ। ਜਿਹੜੇ ਕੋਈ ਲੀਡਰ ਛੱਡ ਕੇ ਗਏ, ਉਹਨਾਂ ਦਾ ਸਾਥ ਛੱਡ ਦਿੱਤਾ। ਤੇ ਇਹੋ ਜਿਹੇ ਲੀਡਰ ਦਾ ਚਲੇ ਜਾਣਾ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਘਾਟਾ। ਔਰ ਉਹਨਾਂ ਨੇ ਜਿੰਨੀ ਆਪਣੀ ਜ਼ਿੰਦਗੀ ਜਿੰਨਾ ਸੰਘਰਸ਼ ਕੀਤਾ, ਉਹ ਕਾਂਗਰਸ ਲਈ ਕੀਤਾ। ਲੋਕੀ ਆਪਣੇ ਪਰਿਵਾਰ ਲਈ ਕਰਦੇ ਨੇ, ਸੇਠ ਕਸਤੂਰੀ ਲਾਲ ਨੇ ਕਾਂਗਰਸ ਲਈ ਸੰਘਰਸ਼ ਕੀਤਾ। ਔਰ ਬਟਾਲੇ 'ਚ ਜੇ ਮੈਂ ਕਹਾਂ ਕਿ ਬਟਾਲੇ 'ਚ ਜੇ ਜਿੰਦ ਜਾਨ ਸੀ, ਉਹ ਸੇਠ ਕਸਤੂਰੀ ਲਾਲ ਕਾਂਗਰਸ ਦੀ ਸੀ। ਜੇ ਕਿਸੇ ਨੇ ਨਬਜ਼ ਤੇ ਹੱਥ ਰੱਖਣਾ ਤੇ ਸੇਠ ਕਸਤੂਰੀ ਲਾਲ ਦੇ ਨਬਜ਼ ਤੇ ਹੱਥ ਰੱਖ ਲਓ, ਤੁਹਾਨੂੰ ਪੂਰੀ ਦੀ ਪੂਰੀ ਕਾਂਗਰਸ ਦਾ ਪਤਾ ਚੱਲ। ਅੱਜ ਉਹਨਾਂ ਦਾ ਇੱਥੋਂ ਚਲੇ ਜਾਣਾ ਔਰ ਅਚਾਨਕ ਚਲੇ ਜਾਣਾ, ਉਹ ਇਹ ਬੜਾ ਪਾਰਟੀ ਲਈ, ਮੇਰੇ ਲਈ ਔਰ ਉੱਪਰਲੇ ਸਾਰੇ ਲੀਡਰਾਂ ਲਈ ਬਹੁਤ ਘਾਟਾ ਪਿਆ। ਔਰ ਅਸੀਂ ਸਾਰੇ ਹੀ ਉਹਨਾਂ ਦੇ ਇਸ ਦੁੱਖ ਦੀ ਘੜੀ 'ਚ ਇਕੱਠੇ ਹੋਏ ਤੇ ਪਰਿਵਾਰ ਨੂੰ ਜਿਵੇਂ ਉਹਨਾਂ ਨੇ ਕੰਮ ਕੀਤਾ, ਇਵੇਂ ਪਰਿਵਾਰ ਤੇ ਕਾਂਗਰਸ ਕੰਮ ਕਰਦੀ ਰਹੇਗੀ ਔਰ ਸੇਠ ਕਸਤੂਰੀ ਲਾਲ ਦੇ ਜੋ ਸੁਪਨੇ ਸੀ, ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ।
ਸੇਠ ਸਾਹਿਬ ਇੱਕ ਬਹੁਤ ਹੀ ਮਹਾਨ ਸ਼ਖਸੀਅਤ ਸਨ। ਮੇਰਾ ਉਹਨਾਂ ਦੇ ਨਾਲ 25-28 ਸਾਲ ਦਾ ਮਿਲਵਰਤਨ ਰਿਹਾ ਆ। ਉਸ ਆਦਮੀ ਦੀ ਕੁਆਲਿਟੀ ਨੂੰ ਬਿਆਨ ਕਰਨਾ ਬੜਾ ਔਖਾ ਹੈ। ਔਰ ਮੈਂ ਵੇਖਿਆ ਆ, ਜਦੋਂ ਕਰੋਨਾ ਦਾ ਕਾਲ ਸੀ ਨਾ, ਮੈਂ ਤੇ ਮੇਰਾ ਬੇਟਾ ਦੋਨੇ ਜਾਣੇ ਹਸਪੀਟਲ 'ਚ ਐਡਮਿਟ ਸਾਂ, ਸੀਰੀਅਸ ਕੰਡੀਸ਼ਨ ਸੀ। 2 ਦਿਨ ਦੇ ਬਾਅਦ ਸੇਠ ਸਾਹਿਬ ਵੀ ਉੱਥੇ ਹਸਪੀਟਲ 'ਚ ਆ ਗਏ ਔਰ ਉਹਨਾਂ ਨੂੰ ਪਤਾ ਲੱਗਾ, ਉਹ ਉੱਠ ਕੇ ਸਾਡੇ ਕਮਰੇ ਸਾਡਾ ਪਤਾ ਲੈਣ ਵਾਸਤੇ ਆ ਗਏ, ਜਦੋਂ ਕਿ ਕਰੋਨਾ ਦੇ ਵਿੱਚ ਕੋਈ ਇੱਕ ਦੂਸਰੇ ਦੇ ਲਾਗੇ ਜਾਣ ਨੂੰ ਤਿਆਰ ਨਹੀਂ ਸੀ। ਮੈਂ ਉਹਨਾਂ ਨੂੰ ਆਖਿਆ, ਸੇਠ ਸਾਹਿਬ ਆਂਹਦੇ ਸਭ ਠੀਕ ਹੋਊਗਾ, ਮੈਂ ਵੀ ਤੁਹਾਡੇ ਲਈ ਅਰਦਾਸ ਕਰਦਾ, ਤੁਸੀਂ ਵੀ ਮੇਰੇ ਲਈ ਅਰਦਾਸ ਕਰੋ। ਮਾਨਸਿਕ ਤੌਰ ਤੇ ਇੰਨੇ ਤਕੜੇ ਵਿਅਕਤੀ ਸਨ। ਮੈਂ ਐਸ ਬਟਾਲੇ ਦੇ ਵਿੱਚ ਮੇਰਾ ਖਿਆਲ ਆ ਕੋਈ ਐਸਾ ਕਿਰਿਆ ਕਰਮ ਨਹੀਂ ਜਿਹਦੇ ਵਿੱਚ ਸੇਠ ਸਾਹਿਬ ਨਾ ਪਹੁੰਚੇ ਹੋਣ। ਜਾਤ ਪਾਤ, ਊਚ ਨੀਚ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸੇਠ ਸਾਹਿਬ ਹਰ ਥਾਂ ਹਾਜ਼ਰੀ ਲਵਾਉਂਦੇ ਸੀ। ਮੇਰੇ ਕੋਲ ਸੇਠ ਸਾਹਿਬ ਵਾਸਤੇ ਇੰਨਾ ਮੇਰੇ ਮਨ 'ਚ ਉਹਨਾਂ ਦਾ ਸਤਿਕਾਰ ਸੀ, ਤੁਸੀਂ ਸੱਚ ਪੁੱਛੋ ਅੱਜ ਮੈਂ ਬਹੁਤ ਔਖਾ ਭੀੜਾਂ ਦੇ ਵਿੱਚੋਂ ਦੀ ਲੰਘ ਕੇ ਆਇਆ ਵੀ ਮੇਰੀ ਸੇਠ ਸਾਹਿਬ ਦੀ ਅੰਤਮ ਅਰਦਾਸ ਵਿੱਚ ਹਾਜ਼ਰੀ ਲੱਗ ਜਾਵੇ। ਇਹ ਮੇਰੇ ਮਨ 'ਚ ਉਹਨਾਂ ਦਾ ਸਤਿਕਾਰ ਸੀ। ਉਹਨਾਂ ਦੇ ਕੁਆਲਿਟੀ ਤੇ ਉਹਨਾਂ ਦੇ ਗੁਣਾਂ ਨੂੰ ਸ਼ਬਦਾਂ ਰਾਹੀਂ ਮੈਂ ਬਿਆਨ ਨਹੀਂ ਕਰ ਸਕਦਾ। ਇਹੋ ਹੀ ਮੇਰੀ ਨਿਮਰਤਾ ਸਹਿਤ ਈਸ਼ਵਰ ਕੋਲ ਬੇਨਤੀ ਆ ਕਿ ਐਸਾ ਪਿਆਰ ਉਹਨਾਂ ਦੇ ਪਰਿਵਾਰ ਨੂੰ ਤੇ ਲੋਕਾਂ ਨੂੰ ਦੇਣ ਦਾ ਈਸ਼ਵਰ ਬਲ ਦੇਵੇ, ਨੇਕੀ ਨਾਲ ਜੀਵਨ ਜੀਣ ਦਾ ਬਲ ਦੇਵੇ ਤੇ ਸਾਰਿਆਂ ਨੂੰ ਆਪਣਾ ਸਮਝਣ ਦਾ ਬਲ ਦੇਵੇ। ਸੇਠ ਸਾਹਿਬ ਜਿੱਥੇ ਵੀ ਹਨ, ਉਹਨਾਂ ਦੀ ਆਤਮਾ ਨੂੰ ਠੰਡ ਮਹਿਸੂਸ ਹੋਵੇ। ਮੈਂ ਇਹਨਾਂ ਸ਼ਬਦਾਂ ਨਾਲ ਸ਼ਰਧਾਂਜਲੀ ਭੇਟ ਕਰਨ ਵਾਸਤੇ ਆਇਆ।
ਬੜੇ ਦੁੱਖ ਦੀ ਗੱਲ ਹੈ ਜੀ, ਕੁਝ ਦਿਨ ਪਹਿਲਾਂ ਕਸਤੂਰੀ ਲਾਲ ਸੇਠ ਜੀ, ਜੋ ਕਿ ਸਦੀ ਵਿਛੋੜਾ ਦੇ ਗਏ ਹਨ ਇਸ ਸੰਸਾਰ ਨੂੰ, ਅੱਜ ਅਸੀਂ ਉਹਨਾਂ ਦੀ ਅੰਤਿਮ ਅਰਦਾਸ 'ਚ ਸਾਰੇ ਸ਼ਾਮਲ ਹੋਏ ਹਾਂ। ਸੋ ਕਿ ਜਿਹੜੇ ਇਨਸਾਨ ਦੇ ਅੱਛੇ ਕਰਮ ਹੁੰਦੇ ਆ, ਨੇਕ ਕਰਮ ਹੁੰਦੇ ਆ, ਕੁਝ ਪਾਰਟੀਆਂ ਤੋਂ ਉੱਠ ਕੇ ਹੁੰਦੇ ਆ, ਸੋ ਉਹੀ ਅਸਲ 'ਚ ਕਮਾਈ ਹੁੰਦੀ ਆ। ਅੱਜ ਉਹਨਾਂ ਦੀਆਂ ਕੁਝ ਚੰਗੀਆਂ ਗੱਲਾਂ, ਚੰਗੀਆਂ ਯਾਦਾਂ ਜਿਹੜੀਆਂ ਨੇ, ਉਹ ਇੱਥੇ ਬਹਿ ਕੇ ਵੀ ਮੈਂ ਤਾਜ਼ੀਆਂ ਕਰ ਰਿਹਾ ਸੀ। ਸੋ ਇਨਸਾਨ ਦੀਆਂ ਅੱਛੀਆਂ ਆਦਤਾਂ ਜੇ ਆਪਾਂ ਕਹੀਏ ਤਾਂ ਇੱਕ ਯਾਦਾਂ ਦੇ ਵਿੱਚ ਇਨਸਾਨ ਆਪਣੇ ਆਪ ਨੂੰ ਜੀਵਨ 'ਚ ਸਫਲ ਕਰ ਸਕਦਾ। ਸੋ ਉਹਨਾਂ ਦੇ ਪਰਿਵਾਰ ਨਾਲ ਵੀ ਮੈਂ ਦੁੱਖ ਪ੍ਰਗਟ ਕੀਤਾ। ਸਤਿਕਾਰਯੋਗ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜੋ ਕਿ ਬਟਾਲੇ ਤੋਂ ਵਿਧਾਇਕ ਨੇ, ਸੋ ਉਹਨਾਂ ਵੱਲੋਂ ਵੀ ਇੱਕ ਇਹ ਏਡੇ ਵੱਡੇ ਵਿਛੋੜੇ 'ਚ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਂਦੇ ਆ। ਧੰਨਵਾਦ ਜੀ।